ਜੈਤੋ ਵਾਲੀ ਮੰਡੀ ਦੇ ਉੱਤੇ ਮੀਣੀ ਤੇ ਲੰਡਾ ਦੋਨੇ ਦਾਖਲ ਹੋ ਗਏ। ਮੀਣੀ ਵਾਲਾ ਮੀਣੀ ਦੀ ਸਿਫਤ ਕਰਦਾ, ਲੰਡੇ ਵਾਲਾ ਲੰਡੇ ਦੀ ਸਿਫਤ ਕਰਦਾ। ਪਰ ਉਹ ਆਂਦੇ, ਇਉਂ ਕਰ, ਹੁਣ ਰੱਸੇ ਦਾ ਰੱਸਾ ਹੀ ਕਰ ਲਾ। ਹੁਣ ਪਹਿਲਾਂ ਸ਼ੇਰ ਸੁਣੋ। ਬੇਈਮਾਨੀ ਵਧੀ ਜਾਂਦਾ ਸੰਸਾਰ ਉੱਤੇ, ਭਾਈ ਭਾਈ ਨਾਲ ਦਗਾ ਕਮਾ ਜਾਂਦੇ, ਉੱਤੋਂ ਮਾਰਨ ਮਿੱਠੀਆਂ ਮਿੱਠੀਆਂ ਗੱਲਾਂ, ਵਕਤ ਪਏ ਤੋਂ ਪਿੱਠ ਵਿਖਾ ਜਾਂਦੇ। ਖਾਣ ਪੀਣ ਦੇ ਲਈ ਤਾਂ ਪਾਉਂਦੇ ਦੋਸਤੀ, ਪਿੱਛੋਂ ਨਿੱਕੀ ਜਿਹੀ ਗੱਲ ਤੇ ਚਿੱਤ ਭਰਮਾ ਜਾਂਦੇ। ਉਹ ਚਰਨਦਾਸਾ, ਜੇ ਰੱਬ ਨਾਲ ਬੈਠੇ ਲੁਕ ਕੇ, ਤੇ ਲੋਕੀ ਰੱਬ ਨੂੰ ਵੇਚ ਕੇ ਖਾ ਜਾਂਦੇ। ਮੀਣੀ ਲੰਡੇ ਦਾ ਵੀਰ ਨੂੰ ਹੋ ਗਿਆ ਸੀ ਪੱਕ, ਆਂਹਦਾ ਔਗਣ ਮੀਣੀ ਦੇ ਦੱਸ ਦੇ ਤੇ ਲੰਡੇ ਦੇ ਪੁੱਛ ਲੈ ਬੇਸ਼ੱਕ। ਕਹਿੰਦਾ ਲੰਡੇ ਵਾਲਾ, ਭਾਈ ਹੁਣ ਨਹੀਂ ਹੁੰਦੀ ਮੋੜ ਮੜਾਈ, ਹੁਣ ਤਾਂ ਹੋ ਗਈ ਲਿਖ ਲਿਖਾਈ। ਤੂੰ ਕੇਰਾਂ ਫਰਮਾਵੀਂ ਮੁਖੋਂ ਏ, ਮੀਣੀ ਵੇਚੀ ਸੀ ਤੂੰ ਕਿਹੜੇ ਦੁੱਖੋਂ ਏ, ਮੀਣੀ ਵੇਚੀ ਸੀ ਤੂੰ ਕਿਹੜੇ ਦੁੱਖੋਂ ਏ। ਲਾਵੇ ਛੰਦ ਛੀਵੀਂ ਚੰਦ, ਆਂਹਦਾ ਰਹਿੰਦੇ ਚਾਰੇ ਥਣ ਬੰਦ, ਭਾਵੇਂ ਕੱਟਾ ਮਰ ਜੇ ਸੂਣ ਸਾਰ ਜੀ, ਦੁੱਧ ਦੀ ਨਾ ਪਿਆਰੀ ਜਣਾ ਦਿੰਦੀ ਧਾਰ ਜੀ, ਦੁੱਧ ਦੀ ਨਾ ਵੀਰ ਨਾ ਦਿੰਦੀ ਧਾਰ ਜੀ। ਉਹਦਾ ਜਿਹੜਾ ਕੰਮ ਲੰਡੇ ਤੋਂ ਕਰਵਾਈਏ, ਜਿਤਨਾ ਵਾਹਣ ਇਸ ਨਾਲ ਵਾਹੀਏ, ਭਾਵੇਂ ਕਿਤਨਾ ਹੀ ਬੀ ਪਾਈਏ, ਇਹ ਆ ਜੱਗੋਂ ਜਾਣਾ, ਇਹਦਾ ਬੀਜਿਆ ਭਰਾਵਾ ਉੱਗਰਦਾ ਨਹੀਂ ਇੱਕ ਦਾਣਾ, ਇਹਦਾ ਬੀਜਿਆ ਭਰਾਵਾ ਉੱਗਰਦਾ ਨਹੀਂ ਇੱਕ ਦਾਣਾ। ਉਹਦਾ ਮੀਣੀ ਜਦੋਂ ਵੱਗ ਚੋਂ ਚਰ ਕੇ ਆਉਂਦੀ, ਇਹ ਤਾਂ ਵਾ ਨੂੰ ਛੜਾਂ ਚਲਾਉਂਦੀ। ਜਿਹੜਾ ਥਣ ਨੂੰ ਹੱਥ ਲਾਵੇ, ਉਹਦੀ ਬਾਂਹ ਬੰਗਣੇ ਪਾਵੇ। ਹਾਰ ਕੇ ਧਾਰ ਹੀ ਛੱਡਤੀ ਚੂਣੀ ਜੀ, ਰੋਜ਼ ਭੰਨਦੀ ਪੰਜਾਹਾਂ ਦੀ ਦੂਣੀ ਜੀ। ਉਹ ਆਂਹਦਾ ਪਹਿਲਾ ਨੰਬਰ ਤਾਂ ਤੇਥੋਂ ਇਹ ਪਿੰਡ ਹੀ ਨਹੀਂ ਜਾਂਦਾ, ਇਹ ਵੀ ਇੱਕ ਕਾਤਲ ਹੀ ਹੈ। ਸੀ ਪਾਂਚ ਭਾਈ ਹਮਾਰੇ, ਚਾਰ ਇਸੇ ਲੰਡੇ ਨੇ ਮਾਰੇ। ਪਤਾ ਲੱਗ ਜੂ ਵਿੱਚ ਰਾਹ ਦੇ ਤੇ ਜਦੋਂ ਲੈ ਗਏ ਮੰਜੇ ਤੇ ਪਾ ਕੇ। ਉਹ ਆਂਹਦਾ ਉਹ ਇੱਕ ਹੋਰ ਮੀਣੀ ਨੂੰ ਆਣ, ਨਾਲੇ ਲੀੜੇ ਖਾਣ ਦੀ ਬਾਣ, ਸੱਚ ਜਾਣੀਂ ਮੇਰਿਆਂ ਵਾਕਾਂ ਨੂੰ, ਇਹ ਤਾਂ ਖਾਂਦੀ ਆ ਸਣੇ ਪੋਤੜੇ ਜਵਾਕਾਂ ਨੂੰ। ਉਹ ਆਂਹਦਾ ਲੈ ਦੋਹਾਂ ਦੇ ਗੁਣ ਆਪਾਂ ਸੁਣ ਜੀ, ਤੇ ਫਿਰ ਘਰੇ ਕੀ ਲਿਜਾਣੇ ਹੁਣ ਜੀ। ਦੋਹਾਂ ਦੇ ਨਰੜ ਆਪਾਂ ਵੱਢ ਦਈਏ ਜੀ, ਦੋਹਿਆਂ ਦਾ ਕਾਮਰੇਡਾ ਗਊਸ਼ਾਲਾ ਵਿੱਚ ਛੱਡ ਦਈਏ ਜੀ, ਦੋਹਿਆਂ ਦਾ ਸੰਧੂਆ ਗਊਸ਼ਾਲਾ ਵਿੱਚ ਛੱਡ ਦਈਏ।
ਛੱਡ ਦਈਏ। ਇਹ ਸੰਧੂ ਸਾਹਿਬ ਪ- ਡੰਗਰਾਂ ਦੀ ਗੱਲ ਹੋ ਰਹੀ ਸੀ, ਪਸ਼ੂਆਂ ਦੀ? ਪਸ਼ੂ?
ਹਾਂਜੀ, ਹਾਂਜੀ, ਹਾਂਜੀ।
ਪਸ਼ੂ ਲੈ ਕੇ ਆਏ ਸੀ, ਹੈਂ?
ਪਸ਼ੂ ਲੈ ਕੇ ਗਏ ਸੀ ਜੀ ਉੱਥੇ, ਫਿਰ ਜੈਤੋ ਮੰਡੀ ਦੇ ਉੱਤੇ ਇਹ ਇਹ ਠੱਗ ਵੇਖੇ, ਫਿਰ ਠੱਗਾਂ ਦਾ ਥੋੜਾ।
ਠੱਗ ਸੀ।